ਫੈਸਲਾ ਕਰ ਲਿਆ ਹੈ ਕਿ ਜਿਹੜੀ ਵਿਕਾਸ ਦੀ ਗੱਡੀ ਜਿਹੜੀ ਹੈ ਪੰਜਾਬ ਦੀ ਉਹਨੂੰ ਹੋਰ ਸਪੀਡ ਤੇ ਚਲਾਉਣਾ ਹੈ ਤੁਸੀਂ ਪਹਿਲਾਂ ਵੀ ਬਹੁਤ ਸਾਰਾ ਪਿਆਰ ਦਿੱਤਾ 2022 ਚ ਡਾਕਟਰ ਕਸ਼ਮੀਰ ਸਿੰਘ ਸੋਲ ਸਾਹਿਬ ਸਵਰਗਵਾਸੀ ਜਿਨ੍ਹਾਂ ਨੂੰ ਤੁਸੀਂ ਜਿਤਾ ਕੇ ਭੇਜਿਆ ਪਰ ਪ੍ਰਮਾਤਮਾ ਦਾ ਭਾਣਾ ਸਭ ਨੂੰ ਮੰਨਣਾ ਪੈਂਦਾ ਹੈ ਉਹ ਅਕਾਲ ਚਲਾਣਾ ਕਰ ਗਏ ਤਾਂ ਇਹ ਇਲੈਕਸ਼ਨ ਜਿਹੜੀ ਆਈ ਹੈ ਅਸੀਂ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਉਹਨਾਂ ਦੇ ਜਿਹੜੀ ਵਿਛੜੀ ਆਤਮਾ ਹੈ ਉਹਨੂੰ ਚਰਨਾਂ ਤੇ ਨਿਵਾਸ ਦੇਵੇ ਸੋ ਵੀਰੋਂ ਮੈਂ ਪਿੰਡਾਂ 'ਚ ਵੀ ਗਿਆ ਬਹੁਤ ਸਾਰੇ ਪਿੰਡਾਂ 'ਚ ਗਿਆ ਅੱਜ ਮੈਂ ਤੁਹਾਡੇ ਕੋਲੇ ਸ਼ਹਿਰ 'ਚ ਆਇਆ ਇਹੀ ਮਾਹੌਲ ਇਹੀ ਜਜ਼ਬਾ ਇਹੀ ਜੋਸ਼ ਪਿੰਡਾਂ 'ਚ ਹੈ ਤੇ ਅੱਜ 6 ਤਰੀਕ ਹੋ ਗਈ 5 ਦਿਨ ਰਹਿ ਗਏ ਬਸ 5 ਦਿਨ ਹੋਰ ਤੁਸੀਂ ਇਸ ਇਲਾਕੇ ਦੇ ਨਾਮ ਲਾ ਦਿਓ ਔਰ ਇਹ ਇਲਾਕਾ ਬੜਾ ਝੱਖੜ ਬੜੇ ਨੇਰੀਆਂ ਝੁੱਲੀਆਂ ਇਸ ਇਲਾਕੇ ਤੇ ਪੜ੍ਹਾਈ ਪੱਖੋਂ ਪਿੱਛੇ ਰਹਿ ਗਏ ਇੱਥੇ ਕੋਈ ਪਹਿਲਾਂ ਮਾਸਟਰ ਕੋਈ ਡਾਕਟਰ ਆਉਣ ਨੂੰ ਤਿਆਰ ਨਹੀਂ ਹੁੰਦਾ ਸੀ ਬਦਲੀ ਕਰਾ ਜਾਂਦੇ ਸੀ ਜੇ ਆਉਂਦੇ ਸੀ ਪਰ ਅਸੀਂ ਹੁਣ ਇੱਕ ਕਾਨੂੰਨ ਜਿਹੜਾ ਉਹ ਲੈ ਕੇ ਆਏ ਆ ਜਿਹਦੇ ਅੰਤਰਗਤ ਜਿਹੜੇ ਡਾਕਟਰ ਨੇ ਜਦੋਂ ਉਹ ਪੜ੍ਹਾਈ ਕਰਨਗੇ ਪੰਜਾਬ ਸਰਕਾਰ ਦੇ ਮੈਡੀਕਲ ਕਾਲਜਾਂ ਦੇ ਵਿੱਚ ਤਾਂ ਉਹਨਾਂ ਨਾਲ ਇੱਕ ਐਗਰੀਮੈਂਟ ਹੋਊਗਾ ਕਿ ਤੁਹਾਨੂੰ ਡਾਕਟਰ ਬਣਨ ਤੋਂ ਬਾਅਦ ਕੱਟੋ-ਕੱਟ 2 ਸਾਲ ਬਾਡਰ ਏਰੀਏ ਦੇ ਪਿੰਡਾਂ 'ਚ ਬਾਡਰ ਏਰੀਏ ਦੇ ਕਸਬਿਆਂ 'ਚ ਲਾਉਣੇ ਪੈਣਗੇ ਉਹਨਾਂ ਨੂੰ ਪੱਤਾ ਵੀ ਵੱਧ ਦੇਵਾਂਗੇ ਤਨਖਾਹ ਵੀ ਵੱਧ ਦੇਵਾਂਗੇ ਪਰ ਇਹ ਇਸ ਤਰ੍ਹਾਂ ਕਿ ਇਸ ਇਲਾਕੇ ਨੂੰ ਅਸੀਂ ਸੁੰਨਾ ਨਹੀਂ ਛੱਡਣਾ ਲਾ ਵਾਰਸ ਨਹੀਂ ਛੱਡਣਾ ਬੱਚਿਆਂ ਨੂੰ ਪੜ੍ਹਾਉਣਾ ਸਕੂਲਾਂ ਦਾ ਕਾਇਆਪਲਟ ਹੋ ਰਿਹਾ ਹੈ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਪਿੰਡਾਂ ਦੇ ਸਕੂਲਾਂ ਦੇ ਵਿੱਚ ਬਹੁਤ ਕਮਾਲ ਦਾ ਇਨਫਰਾਸਟ੍ਰਕਚਰ ਆ ਰਿਹਾ ਹੈ ਔਰ ਬੱਚੇ ਜਿਹੜੇ ਨੇ ਪ੍ਰਾਈਵੇਟਾਂ ਚੋਂ ਹਟਾ ਕੇ ਸਰਕਾਰੀਆਂ ਚ ਦਾਖਲਾ ਦਵਾਇਆ ਜਾ ਰਿਹਾ ਉਹਨਾਂ ਦੇ ਮਾਪਿਆਂ ਵੱਲੋਂ ਇਸੇ ਤਰ੍ਹਾਂ ਹੀ ਆਮ ਆਦਮੀ ਕਲੀਨਿਕ ਤੇ ਹਸਪਤਾਲਾਂ ਦਾ ਕਾਇਆ ਪਲਟ ਹੋ ਰਿਹਾ ਬਜ਼ੁਰਗਾਂ ਦਾ ਇਲਾਜ ਕਰਾ ਰਹੇ ਆ ਇਸੇ ਤਰ੍ਹਾਂ ਹੀ ਨੌਕਰੀਆਂ ਦੇ ਰਹੇ ਆ 56856 ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਭਰਾ ਜੋ ਮਰਜ਼ੀ ਮੰਨੋ ਮੈਂ ਤੁਹਾਡੇ ਸਾਹਮਣੇ ਖੜਾ 56856 ਨੌਕਰੀਆਂ ਦੇ ਕੇ ਕੋਈ ਕੈਸ਼ ਨਹੀਂ ਕੋਈ ਫਰਮਾਇਸ਼ ਨਹੀਂ ਨੋ ਕੈਸ਼ ਨੋ ਫਰਮਾਇਸ਼ ਬਸ ਨੰਬਰ ਆ ਗਏ ਤਾਂ ਪੰਜਾਬ ਸਰਕਾਰ ਤੁਹਾਨੂੰ ਨੌਕਰੀ ਦੇਊਗੀ ਮੈਂ ਪਿੰਡਾਂ 'ਚ ਗਿਆ ਮੈਨੂੰ ਨਹੀਂ ਪਤਾ ਹੁੰਦਾ ਸੀ ਪਿੰਡਾਂ ਵਾਲੇ ਆਪ ਦੱਸਦੇ ਸਾਡੇ ਪਿੰਡ 10 ਨੌਕਰੀਆਂ ਮਿਲ ਗਈਆਂ ਤੁਸੀਂ ਜਾਇਆ ਕੋਟ ਧਰਮਚੰਦ ਕਲਾਂ ਕੋਟ ਧਰਮਚੰਦ ਕਲਾਂ ਜਾਇਆ 10 ਨੌਕਰੀਆਂ ਇੱਕੋ ਪਿੰਡ 'ਚ ਮਿਲੀਆਂ ਨੇ ਤੁਸੀਂ ਜਾਇਆ ਛੀਨਾ ਛੀਨਾ ਬਿਧੀ ਚੰਦ ਪਿੰਡ ਜਾਇਆ ਹੋ ਇੱਕੋ ਪਿੰਡ ਦੇ ਵਿੱਚ ਸੱਤ ਨੌਕਰੀਆਂ ਮਿਲ ਜਾਂਦੇ ਪਿੰਡ ਦੇ ਲੋਕਾਂ ਨੇ ਮੈਨੂੰ ਦੱਸਿਆ ਸੋ ਵੀਰੋ 2200 ਨੌਕਰੀਆਂ ਕੱਲ ਨੂੰ ਅੰਮ੍ਰਿਤਸਰ ਸਾਹਿਬ ਵਿਖੇ ਨਿਯੁਕਤੀ ਪੱਤਰ ਵੰਡਣੇ ਨੇ ਬਿਜਲੀ ਬੋਰਡ ਦੇ ਵਿੱਚ 2200 ਮੁੰਡੇ ਕੁੜੀਆਂ ਨੂੰ ਨੌਕਰੀਆਂ ਦੇ ਰਹੇ ਆ ਬੇਰਜ਼ਗਾਰਾਂ ਨੂੰ ਨੌਕਰੀਆਂ ਮਿਲ ਜਾਣ ਬੱਚਿਆਂ ਨੂੰ ਪੜ੍ਹਾਈ ਮਿਲ ਜਾਏ ਬਜ਼ੁਰਗਾਂ ਨੂੰ ਦਵਾਈ ਮਿਲ ਜਾਏ ਕਿਸਾਨਾਂ ਨੂੰ ਬਿਜਲੀ ਮਿਲ ਜਾਏ ਪਾਣੀ ਮਿਲ ਜੇ ਤੇ ਨਾਲ ਫਸਲਾਂ ਦੇ ਪਾਅ ਮਿਲ ਜਾਣ ਮਜ਼ਦੂਰਾਂ ਨੂੰ ਟਾਈਮ ਤੇ ਨਰੇਗਾ ਵਾਲਿਆਂ ਨੂੰ ਜਾਂ ਦੂਜਿਆਂ ਨੂੰ ਦਿਹਾੜੀ ਮਿਲ ਜੇ ਸੜਕਾਂ ਬਣ ਜਾਣ ਟੋਬੇ ਛੱਪੜਾਂ ਦਾ ਗੰਧ ਕੱਢਿਆ ਜਾਵੇ ਤੇ ਗਰਾਊਂਡ ਬਣ ਜਾਣ ਇਹ ਸਾਡੀਆਂ ਪ੍ਰਾਇਓਰਿਟੀਆਂ ਨੇ ਜੀ ਇਹ ਸਾਡੀ ਪਹਿਲ ਦੀ ਲਿਸਟ ਤੇ ਨੇ ਇੱਕ ਗੱਲ ਸੋਚ ਰਿਓ ਤਰਨ ਤਰਨ ਵਾਲਿਓ ਆ ਮੀਡੀਆ ਖੜਾ ਮੈਂ ਇਨਰ ਆਹੀਂ ਵੀ ਕਹਿਣਾ ਚਾਹਨਾ ਕਿ ਚੁਆਇਸ ਤੁਹਾਡੀ ਹੈ ਤੁਹਾਡੇ ਕੋਲੇ ਚੁਣਨ ਦਾ ਟਾਈਮ ਹੈ 11 ਤਰੀਕ ਨੂੰ 11 ਤਰੀਕ ਨੂੰ ਜੇ ਕਾਂਗਰਸ ਜਾਂ ਅਕਾਲੀ ਦਾ ਰਣਾਂ ਦਾ ਬਟਨ ਦੱਬੋਂਗੇ ਤਾਂ ਤੁਹਾਡੇ ਕਸਬਿਆਂ 'ਚ ਤੁਹਾਡੇ ਵਾਰਡਾਂ 'ਚ ਤੁਹਾਡੇ ਪਿੰਡਾਂ 'ਚ ਲੜਾਈ ਆਊਗੀ ਜੇ ਉਹਨਾਂ ਵਾਲਾ ਬਟਨ ਦੱਬੋਂਗੇ ਤਾਂ ਤੁਹਾਡੇ ਘਰਾਂ 'ਚ ਤੁਹਾਡੇ ਪਿੰਡਾਂ 'ਚ ਤੁਹਾਡੇ ਵਾਰਡਾਂ 'ਚ ਲੜਾਈ ਆਊਗੀ ਤੇ ਜੇ 3 ਨੰਬਰ ਬਟਨ ਝਾੜੂ ਵਾਲਾ ਦੱਬੋਂਗੇ ਤੁਹਾਡੇ ਪਿੰਡਾਂ ਤੁਹਾਡੇ ਕਸਬਿਆਂ 'ਚ ਪੜਾਈ ਆਊਗੀ ਚੁਣ ਲਿਓ ਕਿ ਚੁਣਨਾ ਲੜਾਈ ਚੁਣਨੀ ਆ ਜਾਂ ਪੜ੍ਹਾਈ ਚੁਣਨੀ ਆ ਲੜਾਈ ਬਹੁਤ ਹੋ ਗਈ ਜੀ بڑے ਪਰਚੇ ਪਹਿਲੇ ਬੜੀਆਂ ਜੇਲਾਂ ਥਾਣਿਆਂ ਤੇ ਜਾਇਆ ਏ ਆਓ ਆਪਾਂ ਅਗਲੀਆਂ ਪੀੜ੍ਹੀਆਂ ਨੂੰ ਕੁਝ ਛੱਡ ਕੇ ਜਾਈਏ ਅਗਲੀਆਂ ਪੀੜ੍ਹੀਆਂ ਨੂੰ ਕੋਈ ਆਪਾਂ ਤਰੱਕੀਆਂ ਦੇ ਰਾਹ ਛੱਡ ਕੇ ਜਾਈਏ ਬਹੁਤ ਸਾਰੇ ਬਜ਼ੁਰਗ ਮੈਨੂੰ ਮਿਲਦੇ ਆ ਪਿੰਡਾਂ 'ਚ ਇਹੀ ਕਹਿੰਦੇ ਆ ਕਹਿੰਦੇ ਪੁੱਤ ਦੁਨੀਆ ਤੇ ਜਾਣ ਤੋਂ ਪਹਿਲਾਂ ਅੱਖਾਂ ਪੰਜਾਬ ਨੂੰ ਪਟੜੀ ਤੇ ਚੜਦਾ ਥੋੜਾ ਜਿਆਦਾ ਦੇਖ ਲਿਆ ਥੋੜਾ ਜਿਆਦਾ ਹੋਰ ਦੇਖ ਲੈਣ ਮੈਂ ਕਹਾਂ ਜੀ ਬਜ਼ੁਰਗੋ ਤੁਸੀਂ ਲੰਬੀਆਂ ਉਮਰਾਂ ਜਿਓ ਤੁਸੀਂ ਅਸ਼ੀਰਵਾਦ ਰੱਖਿਓ ਇਹ ਸਾਡਾ ਕੰਮ ਹੈ ਇਹ ਮੈਨੂੰ ਸਮਝ ਨਹੀਂ ਆਉਂਦੀ ਇਹ ਕਾਲੀ ਕਾਂਗਰਸੀ ਕਿਹੜੇ ਮੂੰਹ ਨਾਲ ਕਾਗਜ ਭਰ ਦਿੰਦੇ ਆ ਯਾਰ ਇਹਨਾਂ ਦੇ ਹੱਥ ਨਹੀਂ ਕੰਮਦੇ ਜਦੋਂ ਕਾਗਜ ਭਰਦੇ ਆ ਇਹ ਇਹ ਲੱਥੋ-ਪੱਥੋਏ ਪੈਨੇ ਖੂਨ ਨਾਲ ਲੱਥੋ-ਲੱਥਨੇ ਇਹ ਭਾਈ ਜੀ ਤੁਸੀਂ ਕਰ ਲੋ ਯਾਦ ਬਾਬਾ ਨਾਨਕ ਦੀ ਤੱਕੜੀ ਸਮਝ ਕੇ ਵੋਟ ਪਾਉਂਦੇ ਰਿਆਂ ਕਾਲੀ ਦਲ ਨੂੰ ਬਾਬਾ ਨਾਨਕ ਦੀ ਤੱਕੜੀ ਸਮਝ ਕੇ ਉਹ ਬਾਬੇ ਨਾਨਕ ਦੀ ਤਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਆ ਬਾਦਲ ਕੈਣੀ ਤਕੜੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ ਵੀਰੋ ਆ ਫਰ ਕੇ ਬਸ ਉਹ ਕਹਿੰਦਾ ਸੁਖਬੀਰ ਬਾਦਲ ਕਹਿੰਦਾ ਝਾੜੂ ਤੀਲਾ ਤੀਲਾ ਹੋ ਗਿਆ ਉਹ ਮੈਂ ਕਿਹਾ ਝਾੜੂ ਚੋਂ ਸਫਾਈ ਕਰਦੇ ਕਰਦੇ ਕੋਈ ਬਰੀਕ ਜੇ ਕੋਈ ਕਮਜ਼ੋਰ ਜੇ ਤੀਲੇ ਨਿਕਲ ਵੀ ਜਾਣ ਝਾੜੂ ਸਫਾਈ ਕਰਦਾ ਰਹਿੰਦਾ ਮਿੱਤਰਾ ਪਰ ਜੇ ਤੱਕੜੀ ਦੀ ਇੱਕ ਰੱਸੀ ਟੁੱਟ ਜਾਏ ਤੋਲਣ ਜੋਗੀ ਨਹੀਂ ਰਹਿੰਦੀ ਤੋਲਦੀ ਨਹੀਂ ਫਿਰ ਉਹ ਸੇ। ਆਪਣੀ ਤੱਕੜੀ ਸਾਹਮੋ ਤੇ ਦੂਜੇ ਪਾਸੇ ਖੂਨੀ ਪੰਜਾ ਸਾਡੇ ਗੁਰਦਆਮਾਂ ਤੇ ਹਮਲੇ ਕੀਤੇ। ਉਹਨਾਂ ਨੇ ਲੁੱਟਿਆ, ਉਹਨਾਂ ਨੇ ਕੁੱਟਿਆ, ਭ੍ਰਿਸ਼ਟਾਚਾਰ ਤੇ ਉੱਤੋਂ ਆ ਹੁਣ ਜਿਹੜਾ ਕੱਲ ਪਰਸੋਂ ਦਾ ਵਿਵਾਦ ਹੋਇਆ। ਵੀਰ ਉਹ ਗੱਲਾਂ ਮੈਂ ਦੁਹਰਾਵ ਵੀ ਨਹੀਂ ਸਕਦਾ। ਜਿਹੜੀਆਂ ਉਹਨਾਂ ਦੇ ਪ੍ਰਧਾਨ ਨੇ ਬੋਲੀਆਂ ਨੇ ਦਬੇ ਕੁਚਲੇ ਲੋਕਾਂ ਬਾਰੇ, ਗਰੀਬਾਂ ਬਾਰੇ। ਅਸੀਂ ਕਮੀਆਂ ਦੇ ਬੇੜੇ ਦੀ ਗੱਲ ਕਰਦੇ ਆ ਕਿ ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮੰਗਦਾ ਰਹੀਂ ਬੇ ਸੂਰਜਾ ਕਮੀਆਂ ਦੇ ਬੇੜੇ ਅਸੀਂ ਕਮੀਆਂ ਦੇ ਬੇੜੇ ਸੂਰਜ ਚੜਾਉਣ ਦੀ ਗੱਲ ਕਰਦੇ ਆ ਤੇ ਉਹ ਸਾਡੇ ਰੰਗ ਪਰਖਦੇ ਆ ਉਹ ਕਹਿੰਦੇ ਤਗਰੀਬ ਨੇ ਦੇਖ ਲੋ ਅਸੀਂ ਕਿੱਥੋਂ ਚੱਕ ਕੇ ਕੀ ਫਿਰ ਮਾਫੀਆਂ ਮੰਗਣੀਆਂ ਪੈ ਰੀਆਂ ਨੇ ਕਿਉਂਕਿ ਮਾਨਸਿਕਤਾ ਇਦਾਂ ਦੀ ਆ ਵੀਰੋ ਇਹ ਮਾਨਸਿਕਤਾ ਇੰਨਾ ਇਦਾਂ ਦੀ ਐ ਨਾ ਵੀ ਸੋ ਇਹਨਾਂ ਨੂੰ ਕੋਈ ਇਹਨਾਂ ਦਾ ਦਰਦ ਨਹੀਂ ਕੋਈ ਇਹਨਾਂ ਦਾ ਲੋਕਾਂ ਨਾਲ ਪਿਆਰ ਨਹੀਂ ਪੱਥਰਦਿਲ ਇਹ ਹੋ ਗਏ ਨੇ ਝਾੜੂ ਦਾ ਚੋਣ ਨਿਸ਼ਾਨਾ ਤੀਜੇ ਨੰਬਰ ਤੇ ਬਟਨ ਹੈ ਔਰ 11 ਤਰੀਕ ਨੂੰ ਫੋਟੋ ਵੀ ਲੱਗੀ ਹੋਊ ਜਗਮੀਤ ਸੰਧੂ ਹੋਰਾਂ ਦੀ ਨਾਲ ਝਾੜੂ ਦਾ ਚੋਣ ਨਿਸ਼ਾਨ ਵੀ ਹੋਊ ਤਿੰਨ ਤਰੀਕ ਨੂੰ ਬਟਨ ਦਬ ਦਿਓ ਉਸ ਤੋਂ ਬਾਅਦ ਸਾਡਾ ਕੰਮ ਹੈ ਮੰਗ ਪੱਤਰ ਸੰਧੂ ਸਾਹਿਬ ਦਾ ਹੋਊਗਾ ਮੰਗਾ ਥੋਡੀਆਂ ਹੋਣਗੀਆਂ ਲਿਖੀਆਂ ਕਾਗਜ ਤੇ ਇਹਨਾਂ ਨੇ ਹੋਣਗੀਆਂ ਦਸਕਤ ਸਾਡੇ ਹੋਇਆ ਕਰਨਗੇ ਮੈਂ ਤੁਹਾਨੂੰ ਗਰੰਟੀ ਦਿੰਦਾ ਕੋਈ ਅਰਜੀ ਵਾਪਸ ਨਹੀਂ ਜਾਊਗੀ ਅੱਜ ਥੋ ਲੰਘ ਕੇ ਆਇਆ ਜੰਡਿਆਲੇ ਵਾਲਾ ਫਾਟਕ ਅੱਧਾ ਸ਼ਹਿਰ ਪਰਲੇ ਪਾਸੇ ਹੱਦਾ ਇੱਧਰ ਕਿਸੇ ਦੀ ਦੁਕਾਨ ਐ ਇੱਧਰ ਐ ਕਿਸੇ ਦਾ ਮਕਾਨ ਐ ਇੱਧਰ ਐ ਕਿਸੇ ਦੀ ਦੁਕਾਨ ਉੱਧਰ ਐ ਕਿਸੇ ਦਾ ਮਕਾਨ ਉੱਧਰ ਐ ਸ਼ਹਿਰ ਦੋ ਹਿੱਸਿਆਂ ਚ ਵੰਡਿਆ ਜਾਂਦਾ ਸਭੀਰੋ ਬਹੁਤ ਸਾਰੇ ਸ਼ਹਿਰਾਂ ਦੀ ਇਹ ਪ੍ਰੋਬਲਮ ਐ ਅਸੀਂ ਇਹ ਸਾਰਾ ਫੈਸਲਾ ਕਰ ਲਿਆ ਬਜਟ ਅਲੱਗ ਤੋਂ ਰੱਖ ਲਿਆ ਆ ਤੁਹਾਡਾ ਜਿਹੜਾ ਓਵਰ ਬ੍ਰਿਜ ਐ ਇਹ ਬਣਾ ਦਿਆਂਗੇ ਇਹ ਜਲਦੀ ਬਣ ਜੂਗਾ ਇਹ ਸਾਡਾ ਪ੍ਰਾਇੋਰਟੀ ਤੇ ਕੰਮ ਐ ਪਹਿਲਾਂ ਤੋਂ ਲਿਸਟ ਦੇ ਵਿੱਚ ਐ ਇਹ ਪਹਿਲਾਂ ਤੋਂ ਲਿਸਟ ਦੇ ਵਿੱਚ ਐ ਕੁੜੀਆਂ ਦੇ ਕੁੜੀਆਂ ਦੇ ਕਾਲਜ ਦੀ ਘਾਟ ਹੈ ਕਿਉਂਕਿ ਬੱਚੀਆਂ ਇੱਥੋਂ ਦੂਰ ਜਾਂਦੀਆਂ ਨੇ ਪੜਨ ਕਈ ਵਾਰੀ ਮਾਪੇ ਹੁਸ਼ਿਆਰ ਬੱਚੀਆਂ ਨੂੰ ਇੰਟੈਲੀਜੈਂਟ ਬੱਚੇ ਨੂੰ ਪੜਨੋਂ ਹਟਾ ਲੈਂਦੇ ਨੇ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਜ਼ਮਾਨਾ ਮਾੜਾ ਜਾਣ ਦੇ ਸਾਧਨ ਹੈ ਨਹੀਂ ਸੁਬੀਰੋ ਤਰਨ ਤਰਨ ਦੇ ਵਿੱਚ ਕੁੜੀਆਂ ਦੇ ਕਾਲਜ ਦੀ ਮੇਰੇ ਕੋਲ ਪਹਿਲਾਂ ਵੀ ਆਈਆਰਜੀ ਤੇ ਅਸੀਂ ਉਹਦੇ ਵਾਸਤੇ ਜਗ੍ਹਾ ਦੇਖ ਰਹੇ ਹਾਂ ਬੜੀ ਜਲਦੀ ਤੁਹਾਨੂੰ ਇੱਕ ਖੁਸ਼ਖਬਰੀ ਵੀ ਦੇਵਾਂਗੇ ਕਿਉਂਕਿ ਪੜ੍ਹਾਈ ਵਾਲੇ ਮਾਮਲੇ 'ਚ ਆਮ ਆਦਮੀ ਪਾਰਟੀ ਪ੍ਰਾਇੋਰਟੀ ਤੇ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਜੋ ਕਾਇਆਪਲਟ ਕੀਤੀ ਉਥੇ ਸਕੂਲ ਬਣਾ ਕੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਸਰਕਾਰੀ ਸਕੂਲਾਂ ਚ ਬੱਚੇ ਲਾਤੇ ਤੇ ਵੀਰੋ ਜਦੋਂ ਦੀ ਬੀਜੇਪੀ ਆਈ ਹੈ ਦਿੱਲੀ ਚ ਸਾਰੀਆਂ ਸਕੀਮਾਂ ਆਮ ਆਦਮੀ ਕਲੀਨਿਕ ਬੰਦ ਜਿਹੜੇ ਸਰਕਾਰੀ ਸਕੂਲਾਂ ਤੇ ਫੀਸਾਂ ਸ਼ੁਰੂ ਹੋ ਗਈਆਂ ਹੁਣ ਲੋਕ ਦਿੱਲੀ ਦੇ ਕਹੀ ਜਾਂਦੇ ਨੇ ਆਹ ਕੀ ਕਰ ਲਿਆ ਯਾਰ ਆ ਪੰਗਾ ਕਿੱਥੋਂ ਲੈ ਲਿਆ ਸੋ ਵੀਰੋ ਇਹ ਤਾਂ ਪੱਥਰ ਦਿਲ ਨੇ ਇਹਨਾਂ ਨੇ ਕੋਈ ਤੁਹਾਡੇ ਨਾਲ ਕੋਈ ਰਹਿਮ ਨਹੀਂ ਕਰਨਾ ਸਵੈਸ ਕਰਕੇ ਤੁਹਾਡੇ ਕੋਲੇ ਆਇਆ ਕਿ ਤਿੰਨ ਨੰਬਰ ਬਟਨ ਹੈ 11 ਤਰੀਕ ਹੈ ਤੇ 11 ਤਰੀਕ ਨੂੰ ਇਹ ਜੇ ਵੇਲੇ ਤੱਕ ਤਾਂ ਕੋਗਾ ਚਿੱਤ ਹੋ ਜੂਗਾ ਇਹਨਾਂ ਦਾ ਤੇ ਬਸ ਬਾਕੀ ਫਾਰਮੈਲਟੀ ਜੀ ਰਹਿ ਜੂਗੀ ਬਾਕੀ 14 ਨੂੰ ਹੋ ਜੂਗੀ ਮੈਂ ਮੈਂ ਲਗਭਗ 30 ਪਿੰਡਾਂ ਚ ਦੋ ਪਿਛਲੇ ਦੋ ਦਿਨਾਂ ਚ ਗਿਆ ਮੈਂ ਨਸ਼ਹਿਰਾ ਡਾਲਾ ਗਿਆ ਮੈਂ ਰਸੂਖ ਰਸੂਲਪੁਰ ਗਿਆ ਚੀਮੇ ਗਿਆ ਮੈਂ ਛੀਨੇ ਗਿਆ ਮੈਂ ਸਾਰੇ ਪਿੰਡਾਂ ਦੇ ਵਿੱਚ ਜਾਂਦਾ ਜਿਹੜੇ ਨਾਲ ਵਾਲੇ ਪਿੰਡ ਨੇ ਜਿਹੜੇ ਮੈਂ ਉਹਨਾਂ ਚ ਗਿਆ ਮੈਂ ਗੱਗੋਤ ਗੱਗੋਤ ਬੂਹਾ ਗਿਆ ਮੈਂ ਸਾਰੇ ਪਿੰਡਾਂ ਚ ਗਿਆ ਚਭਾਲ ਦੇ ਪਿੰਡਾਂ ਚ ਗਿਆ ਮੈਂ ਹਰੇਕ ਪਿੰਡ ਜਾ ਕੇ ਪੁੱਛਿਆ ਹਰੇਕ ਪਿੰਡ ਨੇ ਐਂ ਜਵਾਬ ਦਿੱਤਾ ਨਾ ਜੀ ਹੋ ਸਕਦਾ ਤੁਸੀਂ ਤਰਨ ਤਰਨ ਵਾਲੇ ਰਿਕਾਰਡ ਤੋੜ ਦੋ ਉਹ ਕੋਈ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ ਤੁਹਾਡੇ ਆ ਗਲੀਆਂ ਚੌਂਕਾ ਚ ਕੋਈ ਮੁੱਖ ਮੰਤਰੀ ਆਇਆ ਨਹੀਂ ਤੁਹਾਡਾ ਵੀ ਆਈ ਹੈ ਆਈ ਆ ਬਸ ਇਹ ਨਹੀਂ ਆਉਂਦੇ ਜੀ ਉਹ ਕਹੇ ਇੱਕ ਇੱਕ ਮੈਨੂੰ ਕਹਿੰਦਾ ਇਹ ਤਾਂ ਕਹਿੰਦਾ ਹਾਰ ਕੇ ਨਹੀਂ ਆਉਂਦੇ ਤੁਸੀਂ ਜਿੱਤਣ ਦੀ ਗੱਲ ਕਰਦੇ ਹੋ ਇਹ ਸੋ ਇਹ ਲੋਕ ਲਾਵਾਰਸ ਛੱਡੇ ਹੋਏ ਇਹਨਾਂ ਨੇ ਇਹਨਾਂ ਨੇ ਭੇਡਾਂ ਬੱਕਰੀਆਂ ਵਾਂਗੂ ਹੱਕਿਆ ਕਦੇ ਇੱਧਰ ਨੂੰ ਲੈ ਕੇ ਕਦੇ ਇੱਧਰ ਨੂੰ ਲੈ ਕੇ ਸੋ ਇਸ ਕਰਕੇ ਤੁਹਾਡੇ ਕੋਲੇ ਆਏ ਆ ਕਿ ਆਹ ਫੈਸਲਾ ਜਿਹੜਾ ਮੈਨੂੰ ਪਤਾ ਲੱਗਿਆ ਪੈਸੇ ਦੇਣਗੇ ਕਹਿੰਦੇ ਪੈਸੇ ਦੇਣਗੇ ਪੈਸੇ ਬਹੁਤ ਆ ਇਹਨਾਂ ਕੋਲੇ ਕਹਿੰਦੇ ਵੀ ਪੈਸੇ ਵੰਡਣ ਗਿਆ ਦੋ ਤਿੰਨ ਰਾਤਾਂ ਚ ਮੈਂ ਤੁਹਾਨੂੰ ਹੱਥ ਬਨ ਕੇ ਬੇਨਤੀ ਕਰਦਾ ਤਰਨਤਰ ਨਾਲੇ ਉਹ ਪਿੰਡਾਂ ਤੋਂ ਵੀ ਆਏ ਹੋਇਓ ਜੇ ਤੁਹਾਨੂੰ ਇਹ ਪੈਸੇ ਰਾਤ ਬਰਾਤੇ ਦੇਣ ਆਏ ਮੇਰੀ ਹੱਥ ਬਨ ਕੇ ਬੇਨਤੀ ਹੈ ਮਨਾ ਨਾ ਕਰਿਓ ਲੈ ਲਿਓ ਜਵਾਬ ਨਾ ਦਿਓ ਲక్ష్ਮੀ ਨੀ ਮੋੜੀ ਦੀ ਹੁੰਦੀ ਓਏ ਇਹਨਾਂ ਨੇ ਕਿਹੜਾ ਚੋਨਾ ਵੇਚਿਆ ਥੋਡੇ ਹੀ ਨੇ ਉਹ ਕਹੀ ਤਾਂ ਤੁਸੀਂ ਨੋਟ ਵੀ ਪਛਾਣ ਲੋਗੇ ਵੀ 100 ਦਾ ਨੋਟ ਉਹੀ ਆ ਓਏ ਕੋਨੇ ਤੇ ਹਲਦੀ ਜੀ ਲੱਗੀ ਹੋਈ ਆ ਜਿਹੜਾ ਸਗਰਾਂਦ ਵਾਲੇ ਤੇ ਨਾ ਦਰਬਾਰ ਸਾਹਿਬ ਟੇਕ ਕੇ ਆਏ ਸੀ ਉਹੀ ਆ ਓਏ ਉਹੀ ਪੈਸੇ ਆ ਜਾਣਗੇ ਵਾਪਸ ਹੋਏ ਇਹਨਾਂ ਤੋਂ ਬਸ ਐਂ ਪੈਸੇ ਫੜ ਕੇ ਕਹਿ ਦਿਓ ਵੀ ਹਾਂ ਤੇ 11 ਤਰੀਕ ਨੂੰ 3 ਨੰਬਰ ਵਾਲਾ ਬਟਨ ਦਬਕੇ ਕਰ ਦਿਓ ਵੀ ਆਹਾ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੇ ਬਾਕੀਆਂ ਨੂੰ ਮਾਫ ਆ ਬਹੁਤ ਸਮਝਦਾਰ ਲੋਕ ਐ ਵੀ ਬਹੁਤ ਸਮਝਦਾਰ ਲੋਕ ਐ ਫਿਰ ਤਰਨ ਤਰਨ ਆਲਿਓ ਥੋਡੇ ਵੱਲੋਂ ਮੈਂ ਸਮਝਾਂ ਫਿਰ ਵੀ ਬੋਲੇ ਸੋਨਿਆ ਕੇਜੀਵਲ ਸਾਹਿਬ ਆਪਣੇ ਵਿਚਾਰ ਪੇਸ਼ ਕਰਨਗੇ ਅੰਨਕੇਜੀਵਲ ਸਾਹਿਬ सोनिहा अभी मान साहब ने सारी बातें रख दी सबसे पहले मैं तरन तारण की पवित्र भूमि को अपने नमन करता हूं सम्मान करता हूं आज इतनी बड़ी संख्या में हजारों हजारों की संख्या में इतनी धूप में आप सब लोग इकट्ठे हुए इतना मान सम्मान दिया हम लोगों को इसके लिए बहुत बहुत तहे दिल से शुक्रिया अभी जितनी पार्टियों के कैंडिडेट खड़े हो रहे हैं केवल आम आदमी पार्टी के हरमीत सिंह संधू हैं जो आपके इलाके के हैं बाकी सारे बाहर के हैं वो आपके काम नहीं आने वाले हरमीत सिंह संधू आपके बीच के आदमी हैं आपके इलाके के आदमी हैं जब आपको जरूरत पड़ेगी आप इनके घर जाके रात को दो बजे भी इनसे कहोगे आपके काम आएंगे आएंगे कि नहीं आएंगे अभी तक आप इनको कई बार आजमा चुके हैं हरमीत सिंह संधू जी को ज्यादा से ज्यादा वोट देके जिताएं हमें अभी तीन साल हुए केवल सरकार चलाते तीन साल में तीन साल ज्यादा नहीं होते देश को आजाद हुए पचहत्तर साल हो गए इन पचहत्तर साल में कांग्रेस ने अकाली दल ने बीजेपी ने राज किया हमने तो तीन ही साल राज किया इन तीन साल में भी अभी मान साहब ने बताया कितने काम कर दिए छप्पन हजार सरकारी नौकरियां कोई हंसी खेल नहीं है किसी राज्य के अंदर तीन साल में छप्पन हजार सरकारी नौकरियां कोई कोई राज्य उठा के देख लो छप्पन हजार सरकारी नौकरियां और किसी से पूछ लो एक पैसा नहीं देना पड़ा पहले कांग्रेस के राज में बीजेपी के राज में अकाली दल के राज में बिना रिश्वत के नौकरी मिलती थी सरकारी नौकरी बिना सिफारिश के सरकारी नौकरी मिलती थी ये केवल अपने लोगों को देते थे अपनी पार्टी के लोगों को देते थे अब अगर आपके बच्चे की मेरिट है तो आपको सरकारी नौकरी मिलती है छप्पन हजार सरकारी नौकरियां दी है और ये बता रहे हैं कल और भी बहुत सारी नौकरियां देने वाले हैं आज यहाँ इतने सारे लोग आए हैं जिस, जिस का बिजली का बिल जीरो आता है जरा हाथ खड़े कर दो किस किस का सबका बिजली का बिल जीरो आता है सबका बिजली का पूरे देश में केवल दिल्ली और पंजाब है जहां जीरो बिजली का बिल आता है गलती करके इनका बटन मत दबा देना और आज आपसे दो तीन वादे करके जा रहा हूं ये केजरीवाल की गारंटी है कब हमेशा पूरी होती है सबसे पहले जो अभी मान साहब ने ऐलान किया ये फाटक झंडियाला रोड का ये फ्लाईओवर ओवर ब्रिज हम बनाएंगे जैसे ही जिस दिन चुनाव जीतेंगे अगले दिन मान साहब उसकी फाइल को साइन करेंगे और आपके लिए इसका मुझे पता चला यहां पे बहुत ट्रैफिक जाम होता है आपको बड़ी तकलीफ होती है 11 तारीख को चुनाव है जैसे ही 14 तारीख को नतीजे आएंगे चौदह को नतीजे आएंगे और उसके अगले हफ्ते में मान साहब फाइल साइन कर देंगे आपके ओवरब्रिज की ओवरब्रिज बनना चालू हो जाएगा दूसरा यहां पे हमारी बेटियों के लिए बहनों के लिए कॉलेज नहीं है बॉर्डर एरिया है आम आदमी पार्टी सबसे ज्यादा तवज्जो शिक्षा को देती है यहां पे हम अपनी बच्चियों के लिए शानदार टेक्निकल कॉलेज बनाएंगे ताकि हमारी बच्चियों को अच्छी से अच्छी शिक्षा मिल सके तीसरा यहाँ जितने गैंगस्टर हैं आज उनको कह के जा रहा हूं या तो तरन तारण छोड़ दो सारे गैंगस्टर गैंगस्टरों से फिरौती करने वालों से आपको मुक्ति दिलाएंगे उनको मैं आज चेतावनी दे के जा रहा हूं एक हफ्ता बचा एक हफ्ते के अंदर तरन तारण क्या पंजाब छोड़ के चले जाओ पूरे पंजाब के धीरे धीरे सफाया कर रहे हैं पूरे पंजाब से गैंगस्टरों का फिरौती मांगने वालों का और दोस्तों अभी एक दो दिन पहले कांग्रेस पार्टी के एक बड़े नेता ने बूटा सिंह जी के ऊपर बहुत गंदी टिप्पणी करी थी जो शब्द उन्होंने इस्तेमाल किए वो तो मैं यहां कह भी नहीं सकता उसकी हम कड़ी निंदा करते हैं लेकिन मैं ये कहना चाहता हूँ ये कांग्रेस पार्टी की मानसिकता को दिखाता है कि वो किस तरह से उन समाज के लोगों को सोचते हैं उसकी हम कड़ी निंदा करते हैं आज आप इतनी बड़ी संख्या में आए इतना प्यार दिया सम्मान दिया हम लोगों को आपका बहुत बहुत तहे दिल से शुक्रिया पूरा पंजाब क्या पूरी दुनिया इस टाइम श्री गुरु महाराज जी गुरु तेग बहादुर जी का साढ़े तीन सौ शहीदी सम्मान दिवस मना रही है पंजाब के अंदर जगह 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 बहुत सारे कार्यक्रम हो रहे हैं आप सब लोगों से निवेदन है ज्यादा से ज्यादा संख्या में इन सभी कार्यक्रमों में हिस्सा लें और गुरुजी महाराज की शहादत का हम सब मिलकर सम्मान करते हैं बोले सोनिहाल संधु साहब धनबाद करने के साथ ही संगत धन तल ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦਾਂ ਦੇ ਸਰਤਾਜ ਪੰਚਮ ਪਾਸ਼ਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਅੱਜ ਇਸ ਧਰਤੀ ਤੇ ਆਏ ਆ ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਆਮ ਆਦਮੀ ਪਾਰਟੀ ਦੇ ਕੰਮੀਨੀਅਰ ਤਿੰਨ ਵਰੀ ਦਿੱਲੀ ਤੋਂ ਰਹਿ ਚੁੱਕੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਰ ਭਗਵੰਤ ਸਿੰਘ ਜੀ ਮਾਨ ਸਾਹਿਬ ਅਮਨ अरोड़ा ਜੀ ਪ੍ਰਧਾਨ ਸਾਹਿਬ ਸਮੁੱਚੀ ਲੀਡਰਸ਼ਿਪ ਤੇ ਮੇਰੇ ਸਾਹਮਣੇ ਖਲੋਤੇ ਇਸ ਹਲਕੇ ਦੀ ਰੀੜ ਦੀ ਹੱਡੀ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਕਹਿਣਾ ਤੁਹਾਡਾ ਕੱਲਾ ਕੱਲਾ ਕਦਮ ਮੈਂ ਸਿਰ ਝੁਕਾਉਣਾ ਉਹਦੇ ਅੱਗੇ ਕਿ ਤੁਸੀਂ ਇੱਥੇ ਇਸ ਧਰਤੀ ਤੇ ਪਾਵਨ ਤੇ ਪਵਿੱਤਰ ਧਰਤੀ ਤੇ ਆਇਓ ਦੂਸਰਾ ਮੈਂ ਅਰਵਿੰਜੀ ਦਾ ਮਾਨ ਸਾਹਿਬ ਦਾ ਧੰਨਵਾਦ ਕਰਦਾ ਉਸ ਮੁੱਚੀ ਲੀਡਰਸ਼ਿਪ ਦਾ ਕਿ ਜਿਨ੍ਹਾਂ ਨੇ ਇਸ ਨਿਮਾਣੇ ਨੂੰ ਇੱਕ ਬੜੀ ਵੱਡੀ ਜ਼ਿੰਮੇਵਾਰੀ ਤਰਨਤਾਨ ਦੀ ਦਿੱਤੀ ਆ ਔਰ ਮੈਂ ਯਕੀਨ ਦਵਾਣਾ ਕਿ ਜਿਵੇਂ 15 ਸਾਲ ਲਗਾਤਾਰ ਤਿੰਨ ਵਾਰੀ ਤੁਸੀਂ ਇਹਨਾਂ ਮੇਰੇ ਭਰਾਵਾਂ ਨੇ ਮੈਨੂੰ ਮੌਕਾ ਦਿੱਤਾ ਮੈਂ ਕਈ ਗੱਲਾਂ ਸਮਝਦਾ ਹਾਂ ਕਿ ਸਾਡੇ ਕੋਲ ਕਈ ਗੱਲਾਂ ਰਹਿ ਗਈਆਂ ਪਰ ਮੈਂ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ ਕਿ ਅੱਜ ਬਹੁਤ ਵੱਡੀਆਂ ਦੋ ਮੰਗਾਂ ਜੜੀਆਂ ਨੇ ਅੱਜ ਇੱਥੇ ਸਾਡੀਆਂ ਮੰਨੀਆਂ ਗਈਆਂ ਅੱਜ ਸ਼ਹਿਰ ਵਾਲਿਆਂ ਲਈ ਵੀ ਤੇ ਬਾਰਡਰ ਵਾਲੇ ਪਿੰਡਾਂ ਲਈ ਵੀ ਬਹੁਤ ਵੱਡਾ ਤੋਹਫਾ ਦੇ ਕੇ ਚੱਲੇ ਨੇ ਮੈਂ ਤੇ ਦਿਲੋਂ ਤੁਹਾਡਾ ਧੰਨਵਾਦ ਕਰਦਾ ਜੀ। ਔਰ ਮੈਂ ਇਹ ਵੀ ਯਕੀਨ ਦਿਵਾਉਣਾ ਕਿ ਇਹ ਜਿਹੜੀ ਸੰਗਤ ਖਰੋਤੀ ਆ ਸਰ ਇਹ ਬੜੇ ਪਰਮਾਤਮਾ ਦੀ ਇੰਨਾ ਤੇ ਵੀ ਮਿਹਰ ਆ ਸੱਚੇ ਦਿਲੋਂ ਇਹ ਵੀ ਭਗਤੀ ਕਰਦੇ ਆ ਜਦੋਂ ਕੋਈ ਚੋਣਾ ਆਉਣੀ ਆਣ ਦਿਨ ਰਾਤ ਇੱਕ ਕਰਦੇ ਨੇ ਇਹਦੇ ਜੁੱਤੀ ਵੀ ਨਹੀਂ ਪੈਰੀ ਪਾਉਂਦੇ ਇਹਦੇ ਜਦੋਂ ਇਲੈਕਸ਼ਨ ਨਿਭੜ ਜਾਂਦੀ ਆ ਤੇ ਫੇਰ ਪੈਰੀ ਜਾ ਕੇ ਕਿਤੇ ਬੂਟ ਪਾਉਂਦੇ ਆ ਇਹੋ ਜੀ ਧਰਤੀ ਨੂੰ ਸਲਾਮ ਤੇ ਇਹੋ ਜੇ ਭਰਾਵਾਂ ਨੂੰ ਵੀ ਸਲਾਮ ਸੋ ਮੇਰੇ ਕੋਲ ਲਫ਼ਜ਼ ਨਹੀਂ ਅੱਜ ਕੋਈ ਕਹਿਣ ਲਈ ਮੈਂ ਤੈ ਦਿਲੋਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ